ਤੁਸੀਂ ਗੱਡੀਆਂ ਗਿਣੋ, ਗੱਡੀਆਂ ਗਿਣੋ ਪ੍ਰੀਤ, ਜੀ ਵੈਗਨ ਹੋ ਗਈ, ਆਹ ਦੇਖੋ ਇਹ ਡਿਫੈਂਡਰ, ਬਹੁਤ ਲੋਕਾਂ ਦੇ ਸੁਪਨਿਆਂ ਚ ਆਉਣ ਵਾਲੀ ਗੱਡੀ ਤੇ ਬਹੁਤ ਲੋਕ ਕਾਮਯਾਬੀ ਲਈ ਟੱਕਰਾਂ ਸਿਰਫ ਇਸੇ ਕਰਕੇ ਮਾਰਦੇ ਫਿਰਦੇ ਆ ਕਿ ਜ਼ਿੰਦਗੀ ਕਦੇ ਡਿਫੈਂਡਰ 'ਚ। ਬਹੁਤ ਸਾਰੀਆਂ ਕੁੜੀਆਂ ਦਾ ਸੁਪਨਾ ਹੁੰਦਾ ਕਿ ਸਾਡੇ ਘਰ ਵਾਲਾ ਜਿਹੜਾ ਮੈਨੂੰ ਵਿਆਹੁਣ ਡਿਫੈਂਡਰ ਚ ਆਵੇ, ਜੀ ਵੈਗਨ ਚ ਆਵੇ। ਤੇ ਇੱਧਰ ਤੁਸੀਂ ਦੇਖੋ, ਗੱਲ ਇਹ ਸੁਣੋ, ਆ ਇੱਕੋ ਬੰਦੇ ਦੀ ਬਰਾਤ ਆ, ਇੱਕੋ ਬੰਦੇ ਦੀ ਬਰਾਤ, ਤੇ ਉਹਨੇ ਮਾਮਾ ਨਾ ਚਾਚਾ ਨਾ ਤਾਇਆ ਨਾ ਫੁੱਫੜ ਨਾ ਮਾਸੜ, ਕੋਈ ਬੰਦਾ ਛੱਡੇ ਨਹੀਂ। ਉਹਨੇ ਇੱਕੀ ਗੱਡੀਆਂ ਕਰਾ ਲੀਆਂ ਵੱਡੀਆਂ, ਇੱਕੀ ਗੱਡੀਆਂ ਵੱਡੀਆਂ ਬੁੱਕ ਕਰਾ ਲੀਆਂ। ਇੱਕੋ ਬਰਾਤ ਦੇ ਵਿੱਚ ਇੱਕੀ ਗੱਡੀਆਂ ਜਾਣਗੀਆਂ। ਤੁਸੀਂ ਦੇਖੋ ਵੱਡੀਆਂ ਵੀ, ਮਤਲਬ ਜੇ ਆਪ ਉਹ ਇਹਦੇ 'ਚ ਜਾਊਗਾ ਤਾਂ ਉਹਨੇ ਕੋਈ ਯਾਰ ਮਿੱਤਰ ਕੋਈ ਨਹੀਂ ਛੱਡਿਆ ਜਿਹਨੂੰ ਲਗਜ਼ਰੀ ਫੀਲ ਨਾ ਦਿੱਤਾ ਹੋਵੇ। ਤੁਸੀਂ ਇਹ ਦੇਖੋ। ਪਰ ਹੁਣ ਗੱਲ ਇਉਂ ਆ ਵੀ ਇੰਨੀਆਂ ਗੱਡੀਆਂ ਭਾਲਣੀਆਂ ਬਹੁਤ ਔਖੀਆਂ। ਤੁਸੀਂ ਇੰਨੀਆਂ ਗੱਡੀਆਂ, ਜਾਂ ਤਾਂ ਤੁਸੀਂ ਐਂ ਕਰੋ ਵੀ ਤੁਸੀਂ ਇੰਨੀਆਂ ਗੱਡੀਆਂ ਬਾਜ਼ਾਰ 'ਚ ਤੁਰੋ, ਗੱਡੀ ਚੱਕੋ, ਸਾਰੇ ਪੰਜਾਬ 'ਚ ਤੁਰੇ ਫਿਰੋ, ਇੱਕ ਇੱਕ ਗੱਡੀ ਭਾਲਦੇ ਫਿਰੋ, ਕਿਉਂਕਿ ਇਹੋ ਜਿਹੀ ਗੱਡੀ ਇੱਕ ਇੱਕ ਹੀ ਹੁੰਦੀ ਆ। ਤੇ ਜਾਂ ਫਿਰ ਤੁਸੀਂ ਕੀ ਕਰੋ, ਸ਼ਾਹ ਜੀ ਹੁਣਾਂ ਨੂੰ ਫੋਨ ਕਰੋ ਤੇ ਤੁਹਾਨੂੰ ਸਾਰੀਆਂ ਗੱਡੀਆਂ ਇੱਕੇ ਬੰਦੇ ਨੇ ਦੇ ਦੇਣੀਆਂ, ਕਿਉਂਕਿ ਇਹ ਬੰਦੇ ਕੋਲੇ ਸਾਰੀਆਂ ਗੱਡੀਆਂ ਇਕੱਲੇ ਕੋਲੇ ਹੀ ਹੈਗੀਆਂ। ਆ ਜਾ ਤੁਹਾਡੀ ਗੱਲ ਕਰਾਉਣਾ, ਐ ਨਹੀਂ ਤਸੱਲੀ ਹੋਣੀ। ਸ਼ਾਹ ਜੀ ਉਰੇ ਆਇਓ। ਲੈ ਪ੍ਰੀਤ ਮੱਲਾ, ਆ ਉਹ ਬੰਦਾ ਮੰਨ ਲਓ ਜਿਹੜੇ ਬੰਦੇ ਨੇ ਇੱਥੇ ਇੱਕੋ ਵਿਆਹ ਦੇ ਵਿੱਚ ਇੱਕੀ ਗੱਡੀਆਂ ਦੇ ਦਿੱਤੀਆਂ, ਇੱਕੀ ਗੱਡੀਆਂ ਦੇ ਦਿੱਤੀਆਂ, ਤੇ ਇੱਕੀ ਗੱਡੀਆਂ ਉਹ ਵੀ ਇੱਕ ਤੋਂ ਇੱਕ ਚੜ੍ਹਦੀ ਗੱਡੀ। ਵੀਰੇ ਕਿੰਨੀਆਂ ਆਪਣੇ ਕੋਲ ਜੀ ਵੈਗਨਾਂ ਕਿੰਨੀਆਂ ਆਈਆਂ ਹੋਈਆਂ
ਆਪਣੇ ਕੋਲ ਭਾਜੀ ਇਹ ਜੀ ਵੈਗਨਾਂ ਦਾ ਪੈਕੇਜ ਹੈਗਾ ਦਸਾਂ ਦਾ, ਇੱਕ ਨਾਲ ਇਹਨਾਂ ਨੂੰ ਭਾਜੀ ਉਹਨਾਂ ਨੂੰ ਡਿਫੈਂਡਰ ਦਿੱਤੀ ਹੈ ਤੇ ਇਹ ਬਾਕੀ ਫੋਰਚੂਨਰਾਂ ਦਿੱਤੀਆਂ ਦਸ, ਇੱਕੀ ਗੱਡੀਆਂ ਟੋਟਲ।
ਜੀ? ਦਸ ਫੋਰਚੂਨਰਾਂ ਦੇਤੀਆਂ, ਦਸ ਜੀ ਵੈਗਨਾਂ ਦੇਤੀਆਂ, ਇੱਕ ਡਿਫੈਂਡਰ ਦੇਤੀ। ਤੇ ਹਰੇਕ ਗੱਡੀ, ਇੱਕ ਗੱਲ ਤੁਸੀਂ ਦੇਖੋ ਪ੍ਰੀਤ, ਹਰੇਕ ਗੱਡੀ ਪੂਰੀ ਸੁਪਰ ਲਗਜ਼ਰੀ ਆ। ਐ ਨਹੀਂ ਵੀ ਤੁਹਾਨੂੰ ਕੋਈ ਗੱਡੀ ਮਿਲ ਗਈ ਆ ਵੀ ਉਹ ਇੱਕ ਨਗ ਪੂਰਾ ਕਰਤਾ, ਨਗ ਪੂਰਾ ਕਰਨ ਵਾਲੀ ਕੋਈ ਗੱਲ ਨਹੀਂ
ਨਹੀਂ ਜੀ ਨਹੀਂ ਭਾਜੀ, ਇਹ ਵੈਲ ਮੇਨਟੇਨ ਕਾਰਾਂ ਹੁੰਦੀਆਂ ਕਿ ਜਿਹੜੇ ਭੈ- ਭੈਣ ਭਰਾ ਨੇ ਅਹ, ਮਤਲਬ ਜੀ ਵੈਗਨ ਕਰਨੀ ਆ, ਉਹਨੇ ਸੋਚ ਸਮਝ ਕੇ ਕਰਨੀ ਹੈ ਕਿ ਉਹਨੂੰ ਲਗਜ਼ਰੀ ਫੀਲ ਆਵੇ।
ਜੀ। ਜੀ ਮੈਂ ਅੱਛਾ ਜੀ, ਜਿਵੇਂ ਮਤਲਬ ਤੁਸੀਂ ਹੁਣ ਤੁਸੀਂ ਇਹ ਐਡਾ ਸਿਸਟਮ ਆ ਜਿਹੜਾ ਹਨਾ ਵੀ ਇਕੱਠਾ ਕਰ ਲਿਆ, ਤੇ ਐਵੇਂ ਦੇ ਤੁਹਾਡੇ ਕੋਲੇ ਆਉਂਦੇ ਰਹਿੰਦੇ ਆ ਪ੍ਰੋਗਰਾਮ ਵੀ ਮਤਲਬ?
ਹਾਂਜੀ ਬਿਲਕੁਲ ਜੀ ਬਿਲਕੁਲ। ਆਪਣਾ ਜਿਸ ਤਰ੍ਹਾਂ ਪੇਜ ਹੈ ਸ਼ਾਹ ਲਗਜ਼ਰੀ ਇੰਸਟਾਗ੍ਰਾਮ ਤੇ, ਉੱਤੇ ਭੈਣ ਭਰਾ ਵਿਜ਼ਿਟ ਕਰਨ।
ਜੀ
ਆਪਣੇ ਕੋਲ ਜ਼ਿਆਦਾਤਰ ਬਲਕ ਚ ਪੈਕੇਜ ਹੁੰਦੇ ਆ, ਜ਼ਿਆਦਾ ਜਿਹੜੇ ਮਤਲਬ ਜ਼ਿਆਦਾ ਜੀ ਵੈਗਨਾਂ ਵਾ, ਜਿਹ 'ਚ ਫੋਰਚੂਨਰਾਂ ਨੇ, ਉਹ ਫਿਰ ਪੈਕੇਜ ਆਪਾਂ ਜਿਹੜੇ ਉਹ ਸਰਵਿਸ ਕਸਟਮਰ ਨੂੰ ਵਧੀਆ ਦੇਈਦੀ ਹੈ, ਵੈਲ ਮੇਨਟੇਨ ਕਰ ਦਿਓ।
ਜੀ ਜੀ।
ਜੇ ਕਸਟਮਰ ਖੁਸ਼ ਆ ਤਾਂ ਉਹਨਾਂ ਆਪਣੇ ਆਪ ਤੁਹਾਡੇ ਕੋਲ ਅਪਰੋਚ ਕਰਨੀ ਹੈ ਜੀ।
ਤੁਸੀਂ ਦੇਖੋ ਵੀ ਆਪਾਂ, ਮੈਂ ਨਾ ਸੱਚੀ ਹੁਣ ਤੱਕ ਐਵੇਂ ਦੇ ਪ੍ਰੋਗਰਾਮ ਦੇਖੇ ਸੀਗੇ ਵੀ ਜਿਹਦੇ 'ਚ ਇੱਕ ਗੱਡੀ ਅਗਲਾ ਬਹੁਤ ਘੈਂਟ ਕਰਾਉਂਦਾ, ਜੀ ਵੈਗਨ ਕਰਾ ਲੈਂਦਾ, ਰੇਂਜ ਰੋਵਰ ਕਰਾ ਲੈਂਦਾ, ਕੋਈ ਘੈਂਟ ਗੱਡੀ ਕਰਾ ਲੈਂਦਾ ਜਿਹਦਾ ਦਿਲ ਕਰਦਾ ਹੁੰਦਾ। ਪਰ ਮੈਂ ਸੱਚੀ ਐਵੇਂ ਨਹੀਂ ਪ੍ਰੋਗਰਾਮ ਦੇਖਿਆ ਸੀ ਵੀ ਕਿਸੇ ਬੰਦੇ ਨੇ, ਇੱਕੋ ਬੰਦੇ ਨੇ। ਇਹ ਕਿਹੜੇ ਪਿੰਡ 'ਚ ਖੜੇ ਆਪਾਂ?
ਇਹ ਜੀ ਹੈਗਾ ਆ
ਇਹ ਦੁਆਬੇ ਦਾ ਪਿੰਡ ਹੈ। ਹੁਣ ਮੈਨੂੰ ਕਿਹੜਾ ਪਿੰਡ ਆ?
ਮਿਆਣੀ ਪਿੰਡ ਆ, ਮਿਆਣੀ ਪਿੰਡ, ਬੇਗੋਵਾਲ ਕੋਲ ਮਿਆਣੀ ਪਿੰਡ।
ਮਿਆਣੀ। ਮਿਆਣੀ ਪਿੰਡ, ਮਿਆਣੀ ਪਿੰਡ ਦੇ ਵਿੱਚ ਖੜੇ ਆ ਤੇ ਮਿਆਣੀ ਪਿੰਡ ਦਾ ਚੋਬਰ ਮੇਰੇ ਹਿਸਾਬ ਨਾਲ ਅਮਰੀਕਾ ਤੋਂ ਆਇਆ ਤੇ ਉਹਨੇ ਆਪਦੇ ਸਾਰੇ ਯਾਰਾਂ ਨੂੰ ਕੀਤਾ।
ਹਾਂਜੀ।
ਤੇ ਇਹਦੇ ਨਾਲ ਸੰਪਰਕ ਕਿਵੇਂ ਹੋ ਗਿਆ?
ਨਹੀਂ ਭਾਜੀ, ਉਹਨਾਂ ਦੀ ਨੇਚਰ ਵੀ ਬਹੁਤ ਵਧੀਆ। ਉਹਨਾਂ ਸਾਨੂੰ ਸਪੈਸ਼ਲ ਕਿਹਾ ਵੀ ਤੁਸੀਂ ਸ਼ੂਟ ਕਰਾਉਣਾ ਵਾ, ਤੁਸੀਂ ਭਾਜੀ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਸਪੈਸ਼ਲੀ ਕਿਹਾ ਵਾ।
ਜੀ ਜੀ
ਤੇ ਨਹੀਂ ਅਦਰਵਾਈਜ਼ ਅਸੀਂ ਕਿਸੇ ਜ਼ਿਆਦਾਤਰ ਫੰਕਸ਼ਨ ਤੇ ਨਹੀਂ ਕਰੀਦਾ ਵੀ ਠੀਕ ਹੈ, ਅਗਲੇ ਨੂੰ ਕੋਈ ਇਹ ਚੀਜ਼ ਲੱਗੇ ਨਾ।
ਜੀ ਹਾਂ
ਤੇ ਬਹੁਤ ਵਧੀਆ ਨੇਚਰ ਵਾਈਜ਼ ਫਰੈਂਡਲੀ, ਬਹੁਤ ਵਧੀਆ ਭਾਈ ਜੀ ਭਾਜੀ।
ਜੀ ਬਾਈ, ਜਿਵੇਂ ਮਤਲਬ ਤੁਹਾਡੇ ਨਾਲ ਸੰਪਰਕ ਕਿਵੇਂ ਹੋਇਆ, ਕਿਉਂਕਿ ਤੁਸੀਂ ਮਾਝੇ ਦੇ ਆ?
ਹਾਂਜੀ, ਉਹ ਭਾਜੀ ਇਸ ਤਰ੍ਹਾਂ ਹੁੰਦਾ, ਅਸੀਂ ਦੋ ਹਜ਼ਾਰ ਤੇਰਾਂ ਦੇ ਕੰਮ ਕਰਦੇ ਪਏ ਆ।
ਜੀ
ਵਧੀਆ ਸਾਡਾ ਟੀਮ ਵਰਕ ਹੈ, ਸਾਡੇ ਡਰਾਈਵਰ ਜਿਹੜੇ ਸਾਡੇ ਨਾਲ ਭੈਣ ਭਰਾ ਜੁੜੇ ਨੇ, ਬਹੁਤ ਵਧੀਆ ਮਤਲਬ ਨਾਲ ਚੱਲਦੇ ਨੇ।
ਜੀ
ਜਦੋਂ ਅਗਲੇ ਨੂੰ ਸਰਵਿਸ ਬੈਸਟ ਮਿਲੂ, ਕਾਰ ਵੈਲ ਮੇਨਟੇਨ ਮਿਲੂਗੀ, ਅਪਰੋਚ ਕਰਦੇ ਨੇ। ਫਿਰ ਇਦਾਂ ਲਿੰਕ ਟੂ ਲਿੰਕ ਹੈ, ਜਿਹੜੇ ਬਾਹਰ ਵਾਲੇ ਐਨ ਆਰ I ਹੈ।
ਗਾਂ ਗਾਂ ਤੋਂ ਗਾਂ ਬਣੀ ਜਾਂਦੇ
ਹਾਂਜੀ, ਇਹਨਾਂ ਨੇ ਭਾਜੀ ਉਹਨਾਂ ਨੇ ਟਰਾਈ ਟਰੂ ਵੀ ਕੀਤੀ ਕਾਫੀ, ਫਿਰ ਇਹਨਾਂ ਨੂੰ ਸਾਡੇ ਬਾਰੇ ਹੀ ਸਾਰਿਆਂ ਸੁਜੈਸਟ ਕੀਤਾ ਵੀ ਉਹ ਤੁਹਾਨੂੰ ਵਧੀਆ ਵੈਲ ਮੇਨਟੇਨ ਇੰਨੀਆਂ ਬਲਕ ਜੀ ਵੈਗਨਾਂ ਉਹੀ ਦੇ ਸਕਦੇ ਆ। ਫਿਰ ਇਹਨਾਂ ਆਪ ਦੱਸੀ ਇਹ ਗੱਲ।
ਦੇ ਸਕਦੇ। ਯਾਰ ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਿਵੇਂ ਹੁਣ ਤੁਸੀਂ ਮਾਝੇ ਤੋਂ ਦੁਆਬੇ ਤੱਕ ਆ ਗਏ, ਤੁਸੀਂ ਕਿਸੇ ਪਾਸੇ ਵੀ ਮਾਲਵੇ 'ਚ ਕਿਸੇ?
ਹਾਂਜੀ ਭਾਜੀ, ਆਲ ਓਵਰ ਭਾਜੀ ਪੰਜਾਬ 'ਚ ਆਪਾਂ ਸਰਵਿਸ ਗੱਡੀਆਂ ਪ੍ਰੋਵਾਈਡ ਪਹੁੰਚਾਈ ਦੀਆਂ ਆਲ ਓਵਰ ਪੰਜਾਬ 'ਚ।
ਜੀ
ਡੇਟ ਤੇ ਡਿਪੈਂਡ ਆ, ਮੰਥ ਤੇ, ਵੀ ਕੋਈ ਡੇਟ ਇਹੋ ਜਿਹੀ ਹੈਵੀ ਨਾ ਹੋਵੇ ਜਿਹਦੇ ਵਿੱਚ ਵੀ ਸਾਨੂੰ ਜੀ ਵੈਗਨਾਂ ਪੂਰੀਆਂ ਨਾ ਹੋਣ।
ਹੂੰ
ਮਤਲਬ ਜੀ ਵੈਗਨਾਂ ਪੈਂਤੀ ਚਾਲੀ ਜੀ ਵੈਗਨਾਂ ਪੂਰੇ ਪੰਜਾਬ 'ਚ, ਤੇ ਡੇਟ ਤੇ ਡਿਪੈਂਡ ਆ।
ਹੂੰ ਪੈਂਤੀ ਚਾਲੀ ਜੀ ਵੈਗਨਾਂ ਪੂਰੇ ਪੰਜਾਬ 'ਚ ਆ ਤੇ ਦਸ ਬਾਈ ਕੋਲੇ ਇਕੱਲੇ ਕੋਲੇ ਆ ਇੱਥੇ ਹੈਂ।
ਹਾਂਜੀ, ਬਿਲਕੁਲ ਜੀ, ਬਿਲਕੁਲ
ਤੁਸੀਂ ਇਹ ਦੇਖੋ ਵੀ ਇਹ ਬੰਦੇ ਦਾ ਨੈਟਵਰਕ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਈ ਦੀਆਂ ਇਕੱਲੇ ਦੀਆਂ, ਪਰ ਬਾਈ ਦੀ ਬਣੀ, ਬਾਈ ਦਾ ਨੈਟਵਰਕ, ਬਾਈ ਦਾ ਦੁਕਾਨਦਾਰੀ ਕਰਨ ਦਾ ਤਰੀਕਾ, ਬਾਈ ਦਾ ਰੇਟ ਦੇਣ ਦਾ ਤਰੀਕਾ, ਬਾਈ ਦਾ ਗਾਹਕ ਨੂੰ ਲਗਜ਼ਰੀ ਦੇਣ ਦਾ ਤਰੀਕਾ, ਉਹ ਇੰਨਾ ਘੈਂਟ ਹੈ ਕਿ ਬੰਦਾ ਕਹਿੰਦਾ ਕਿ ਨਹੀਂ ਜੇ ਆਉਣਾ ਤਾਂ ਸ਼ਾਹ ਜੀ ਕੋਲੇ ਆਉਣਾ ਹੈ। ਤੇ ਜੇ ਮਤਲਬ ਬਰਾਤ ਦੀ ਆਪਾਂ ਕਹਿ ਸਕਦੇ ਵੀ ਘੈਂਟ ਚੜਾਈ, ਹੁਣ ਜਦੋਂ ਜੀ ਵੈਗਨਾਂ ਦੀ ਡਾਰ ਜਾਊਗੀ ਤਾਂ ਵਾਕਈ ਸਿੱਧੂ ਮੂਸੇਵਾਲੇ ਦਾ ਜਦੋਂ ਗੀਤ ਲੱਗਿਆ ਹੈ ਵੀ ਜੀ ਵੈਗਨਾਂ ਦੀ ਡਾਰ ਜਾ ਰਹੀ ਹੈ, ਤਾਂ ਫਿਰ ਉਹ ਗੱਲਬਾਤ ਨੈਕਸਟ ਲੈਵਲ ਹੀ ਹੋਊਗੀ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਅੱਜ ਉਹ ਸਾਰਾ ਕੁਝ ਹੀ ਹੋਣਾ ਵੀ ਉਹ ਜਿਹੜਾ ਹਵਾ 'ਚ ਡਾਲਰ ਤੇ ਪਾਉਂਡ ਵੀ ਉੱਡਣੇ ਆ, ਕਿਉਂਕਿ ਇੱਥੇ ਦੁਆਬੇ ਵਾਲੇ ਫਿਰ ਜਾਂ ਡਾਲਰਾਂ ਵਾਲੇ ਆ ਜਾਂ ਪਾਉਂਡਾਂ ਵਾਲੇ ਆ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ,
ਤੇ ਅੱਜ ਜੀ ਵੈਗਨਾਂ ਦੀ ਡਾਰ ਵੀ ਜਾਊਗੀ, ਫਿਰ ਇਹ ਰੀਲਾਂ ਰੂਲਾਂ ਵੀ ਉਵੇਂ ਹੀ ਪਾਉਣਗੇ ਕਿ ਨਹੀਂ?
ਬਿਲਕੁਲ।
ਤੇ ਰੀਲਾਂ ਰੂਲਾਂ ਮੇਰੇ ਹਿਸਾਬ ਨਾਲ ਸ਼ਾਹ ਜੀ ਵੀ ਆਪਦੇ ਇੰਸਟਾਗ੍ਰਾਮ ਤੇ ਪਾਉਣਗੇ।
ਹਾਂਜੀ, ਮੇਰਾ ਭਾਜੀ ਪੇਜ ਹੈਗਾ ਸ਼ਾਹ ਲਗਜ਼ਰੀ ਕਾਰਸ, ਉੱਤੇ ਮਤਲਬ ਕਾਫੀ ਪੈਕੇਜ ਨੇ, ਗਾਂਹ ਆਉਣ ਵਾਲੇ ਟਾਈਮ 'ਚ ਹੀ ਪੈਕੇਜ ਤੁਹਾਨੂੰ ਦੇਣਗੇ।
ਜੀ ਜੀ
ਫਿਰ ਗੱਡੀਆਂ ਹੋਰ ਅਸੀਂ ਵਿੱਚ ਐਡ ਆਨ ਕਰਾਂਗੇ, ਅਪ ਡਾਊਨ ਅਪਡੇਟ ਕਰਾਂਗੇ ਸੌਰੀ, ਤੇ ਉਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਉੱਤੇ ਵਧੀਆ ਗੱਡੀਆਂ ਹੋਰ ਵੀ ਲਗਜ਼ਰੀ ਦੇਖਣ ਨੂੰ ਮਿਲਣਗੀਆਂ ਪੇਜ ਤੇ।
ਜੀ ਜੀ ਜੀ। ਤੇ ਸ਼ਾਹ ਜੀ ਕੋਲੇ ਜੇ ਨਾ ਤੁਹਾਡਾ ਦਿਲ ਕਰਦਾ ਹੋਵੇ ਕਦੇ ਕਿ ਯਾਰ ਇਹੋ ਜਿਹਾ ਵੀ ਪ੍ਰੋਗਰਾਮ ਹੁੰਦਾ ਵੀ ਜਿਹਦੇ 'ਚ ਇੱਕੀ ਇੱਕੀ ਗੱਡੀਆਂ, ਲਗਜ਼ਰੀ ਗੱਡੀਆਂ, ਇੱਕੀ ਇੱਕੀ ਦਾ ਪੈਕੇਜ ਹੁੰਦਾ, ਤੇ ਉਹ ਤਕਰੀਬਨ ਤਕਰੀਬਨ ਸ਼ਾਹ ਜੀ ਦੇ ਇੰਸਟਾਗ੍ਰਾਮ ਪੇਜ ਤੇ ਦੇਖਣ ਨੂੰ ਮਿਲ ਜਾਂਦੇ ਆ, ਕਿਉਂਕਿ ਬਾਈ ਹੁਣਾਂ ਕੋਲੇ ਵੱਡੇ ਪੈਕੇਜ ਵੀ ਹੁੰਦੇ ਆ। ਪਰ ਹਾਂ, ਇਹਦਾ ਮਤਲਬ ਇਹ ਨਹੀਂ ਕਿ ਕਿਸੇ ਨੂੰ ਇੱਕ ਗੱਡੀ ਨਹੀਂ ਦਿੰਦੇ, ਜੇ ਕਿਸੇ ਨੂੰ ਇੱਕ ਚਾਹੀਦੀ ਹੈ ਇੱਕ ਵੀ ਮਿਲਦੀ, ਇੱਕ ਵੀ ਮਿਲਦੀ।
ਹਾਂਜੀ ਹਾਂਜੀ, ਇੱਕ ਵੀ ਇੱਕ ਵੀ ਜ਼ਿਆਦਾਤਰ ਭਾਜੀ ਸਾਡਾ ਪੈਕੇਜ ਹੈ, ਸਿੰਗਲ ਗੱਡੀ ਵੀ ਜੀ ਵੈਗਨ ਦੇਵਾਂਗੇ, ਤੇ ਕਿਸੇ ਭੈਣ ਭਰਾ ਨੇ ਐਨ ਆਰ I ਨੇ ਫੋਰਚੂਨਰ ਲੈਣੀ ਹੋਵੇ, ਚੌਵੀ ਮਾਡਲ, ਤੇਈ ਮਾਡਲ, ਫੋਰ ਬਾਈ ਫੋਰ ਆਟੋਮੈਟਿਕ, ਸਾਰੀਆਂ ਸਾਡੇ ਕੋਲ ਫੋਰਚੂਨਰ ਆਟੋਮੈਟਿਕ ਅਵੇਲੇਬਲ ਨੇ
ਹੂੰ ਹਾਂ, ਹਰ ਵਕਤ ਬਾਈ ਹੁਣਾਂ ਕੋਲੇ ਹੁੰਦੀਆਂ।
ਸੈਲਫ ਡਰਾਈਵ ਲਈ।
ਹਾਂ, ਜੇ ਬਾਈ ਹੁਣਾਂ ਕੋਲੇ ਤੁਹਾਨੂੰ ਉਹ ਵੀ ਚਾਹੀਦੀ ਹੈ, ਤੁਹਾਨੂੰ ਉਹ ਵੀ ਮਿਲ ਜੂਗੀ। ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਐਨ ਆਰ ਆਈ ਬੰਦਾ ਫੋਨ ਕਰਦਾ ਤੇ ਸ਼ਾਹ ਜੀ ਹੁਣੀ ਉਹਨੂੰ ਨਾਰਾਜ਼ ਹੋ ਕੇ ਮੁੜਨ ਦਿੰਦੇ, ਨਾ ਰੇਟ ਵੱਲੋਂ, ਨਾ ਕੁਆਲਿਟੀ ਵੱਲੋਂ, ਨਾ ਸਰਵਿਸ ਵੱਲੋਂ। ਬੰਦੇ ਘੈਂਟ ਆ। ਫੋਨ ਨੰਬਰ ਨੋਟ ਕਰ ਲਓ। ਇੱਕ ਗੱਲ ਹੋਰ ਆ, ਇਹ ਕਿਰਤੀ ਬੰਦੇ ਆ, ਕਿਸੇ ਦੇ ਵਿਆਹ ਨੂੰ ਵਿਆਹ ਬਣਾਉਣ ਵਾਲੇ ਬੰਦੇ ਆ, ਕਿਸੇ ਦੇ ਚਾਅ ਨੂੰ ਚਾਅ ਬਣਾਉਣ ਵਾਲੇ ਬੰਦੇ ਆ।
ਬਿਲਕੁਲ ਜੀ ਬਿਲਕੁਲ।
ਇਸ ਕਰਕੇ ਇਹਨਾਂ ਨੂੰ ਸ਼ੇਅਰ ਵੀ ਕਰਨਾ ਬਣਦਾ, ਇਹਨਾਂ ਦਾ ਸਤਿਕਾਰ ਕਰਨਾ ਬਣਦਾ, ਤੇ ਇਹਨਾਂ ਬੰਦੇ ਤੋਂ ਕੰਮ ਲੈਣਾ ਵੀ ਬਣਦਾ, ਤੇ ਇਹਨਾਂ ਦਾ ਨੰਬਰ ਨੋਟ ਕਰਨਾ ਵੀ ਬਣਦਾ।
ਖੇ ਦੂਜੀ ਬੇਨਤੀ ਭਾਈ, ਆਪਾਂ ਖੇਤੀਬਾੜੀ ਖੇਤੀਬਾੜੀ ਕਿੱਤੇ ਨਾਲ ਜੁੜੇ ਹੈਗੇ ਆ, ਤੇ ਸਾਡਾ ਪੇਜ ਜਿਹੜਾ ਸ਼ਾਹ ਫਾਰਮ ਵਾਲਾ ਉਹ ਵੀ ਨਾਲ ਹੀ ਮੈਂਸ਼ਨ ਆ, ਤੇ ਅਸੀਂ ਤੇ ਮਤਲਬ ਮਤਲਬ ਕਿਰਤ ਕਰਕੇ ਇੱਥੇ ਆਏ ਆ, ਬਹੁਤ ਹਾਰਡ ਵਰਕ ਕਰਕੇ।
ਜੀ ਜੀ,
ਤੇ ਬਾਕੀ ਗੁਰੂ ਰਾਮਦਾਸ ਸਾਹਿਬ ਦਾ ਸ਼ੁਕਰਾਨਾ ਕਰੀਦਾ ਕਿ ਮਹਾਰਾਜ ਨੇ ਇੱਥੋਂ ਤੱਕ ਪਹੁੰਚਾਇਆ, ਵੀ ਭੈਣ ਭਰਾਵਾਂ ਦਾ ਪਿਆਰ ਆ, ਪਿਆਰ ਹੀ ਆ, ਤੇ ਭਾਈ ਅੱਜ ਆਪਾਂ ਇੱਥੇ ਖੜੇ ਆ, ਸ਼ੁਕਰ ਆ।
ਬਹੁਤ ਸ਼ੁਕਰ ਮਾਲਕ, ਸ਼ੁਕਰ ਮਾਲਕ ਦਾ, ਬਹੁਤ ਸ਼ੁਕਰ, ਬਹੁਤ ਸ਼ੁਕਰ ਆ। ਤੇ ਮਾਲਕ ਕਿਰਪਾ ਕਰੇ ਬਾਈ, ਤੁਹਾਨੂੰ ਦੇਵੇ ਤਰੱਕੀਆਂ, ਅ ਦਾਤਾ ਕਰੇ ਕਿ ਇੰਨੀ ਕੁ ਡਾਰ ਅਗਲੇ ਸਾਲ ਤੱਕ ਆਪਣੀ ਕੱਲਿਆਂ ਦੀ ਹੋਵੇ, ਹਨਾ।
ਬਿਲਕੁਲ ਜੀ, ਧੰਨਵਾਦ ਜੀ। ਬਿਲਕੁਲ ਜੀ, ਇਹ ਗੁਰੂ ਰਾਮਦਾਸ ਸਾਹਿਬ ਦੀਆਂ ਰਹਿਮਤਾਂ ਜੀ, ਰਹਿਮਤਾਂ ਜੀ, ਉਹਦੀਆਂ ਰਹਿਮਤਾਂ ਹੋਣ ਤੇ ਫਿਰ ਸਾਰਾ ਕੁਝ ਹੋ ਸਕਦਾ।
ਹਾਂ ਹਾਂ, ਉਹ ਉੜਦੇ ਰਹੋ ਤੋਂ ਤੁਸੀਂ ਹੋਰ ਉੱਚੀਆਂ ਉਡਾਰੀਆਂ ਮਾਰੋ, ਹਨਾ।
ਬਿਲਕੁਲ ਜੀ ਬਿਲਕੁਲ
ਪ੍ਰਮਾਤਮਾ ਕਰੇ ਕਿ ਤੁਸੀਂ ਜਿੰਨੀ ਵੀ ਤਰੱਕੀ ਕੀਤੀ ਹੈ ਪ੍ਰਮਾਤਮਾ ਤੁਹਾਨੂੰ ਹੋਰ ਦੇਵੇ, ਹਨਾ ਬਾਈ।
ਬਿਲਕੁਲ ਬਿਲਕੁਲ, ਧੰਨਵਾਦ ਜੀ।
ਤੇ ਤੁਸੀਂ ਕਿਸੇ ਦੇ ਵਿਆਹ ਨੂੰ ਵਿਆਹ ਬਣਾਉਣ ਵਾਲੇ ਲੋਕ ਆ, ਤੇ ਬਹੁਤ ਧੰਨਵਾਦ ਸੱਜਣ, ਬੜਾ ਚੰਗਾ ਲੱਗਿਆ।
ਬਿਲਕੁਲ ਜੀ ਬਿਲਕੁਲ। ਬੜਾ ਭਾਜੀ ਹੁਣ ਇਹਨਾਂ ਨੇ ਵੀ ਚਾਅ ਕੀਤਾ, ਤੇ ਆਪਾਂ ਫਿਰ ਜਦੋਂ ਕੋਈ ਭੈਣ ਭਰਾ ਜ਼ਿਆਦਾ ਜੀ ਚਾਅ ਨਾ ਕਰੇ ਫਿਰ ਚੱਲ ਕੇ ਆਈਦਾ।
ਹਾਂ
ਜ਼ਿਆਦਾਤਰ ਸਾਡੇ ਡਰਾਈਵਰ ਹੀ ਜਾਂਦੇ, ਟੀਮ ਵਰਕ ਬਹੁਤ ਵਧੀਆ, ਇਹ ਜਾਂਦੇ ਪੈਕੇਜ ਭੁਗਤਾ ਆਉਂਦੇ ਆ।
ਹੂੰ ਹੂੰ
ਫਿਰ ਉਹਨਾਂ ਕਿਹਾ ਭਾਜੀ ਤੁਸੀਂ ਆਉਣਾ ਜ਼ਰੂਰ ਆਉਣਾ, ਤੇ ਫਿਰ ਮੈਂ
ਆ ਦੇਖੋ ਇੱਧਰਲੇ ਪਾਸੇ ਇਹਨਾਂ ਦੀ ਟੀਮ ਖੜੀ ਆ ਸਾਰੀ ਬਾਈ ਹੁਣਾਂ ਦੀ, ਤੇ ਬਾਈ ਹੁਣਾਂ ਦਾ ਪਰਿਵਾਰ ਆਪਾਂ ਕਹਿ ਸਕਦੇ ਹਾਂ ਸਾਰੇ, ਤੇ ਬੜੇ ਖਾਨਦਾਨੀ ਚੰਗੇ ਘਰਾਂ ਦੇ ਮੁੰਡੇ ਆ।
ਬਿਲਕੁਲ ਜੀ ਬਿਲਕੁਲ, ਪਰਿਵਾਰ ਜੀ ਇੱਕ ਹਿਸਾਬ ਨਾਲ ਫੈਮਿਲੀ ਮੈਂਬਰ ਨਹੀਂ ਜੀ ਸਾਡੇ।
ਤੇ ਜਿਹੜੇ ਤੁਹਾਡੇ ਪਰਿਵਾਰ ਨੂੰ ਲਿਜਾ ਕੇ, ਤੁਹਾਡੇ ਯਾਰਾਂ ਨੂੰ ਲਿਜਾ ਕੇ, ਤੁਹਾਡੇ ਰਿਸ਼ਤੇਦਾਰਾਂ ਨੂੰ ਲਿਜਾ ਕੇ ਇਹ ਫੀਲ ਨਹੀਂ ਹੋਣ ਦੇਣਗੇ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਓਪਰਾ ਬੰਦਾ ਬੈਠਾ।
ਬਿਲਕੁਲ ਭਾਜੀ, ਇਹਨਾਂ ਨੂੰ ਇਹ ਗੱਲ ਸਮਝਾ ਕੇ ਰੱਖੀ ਦੀ ਹੈ ਵੀ ਜਦੋਂ ਤੁਸੀਂ ਕਿਸੇ ਦੀ ਵੈਡਿੰਗ 'ਚ ਜਾਣਾ, ਫੰਕਸ਼ਨ 'ਤੇ ਜਾਣਾ, ਤੁਸੀਂ ਇੱਕ ਆਪਣਾ ਪਰਿਵਾਰ ਸਮਝ ਕੇ ਜਾਣਾ, ਨਾਲ ਚੱਲਣਾ, ਕਿਉਂਕਿ ਉਹਨਾਂ ਦਾ ਮੇਨ ਪਰਿਵਾਰ ਹੀ ਬਹਿਣਾ।
ਹੂੰ ਹਾਂ ਹੂੰ
ਬਿਲਕੁਲ ਜੀ। ਤੇ ਸੋ ਫੇਰ ਹੀ ਇਸੇ ਤਰ੍ਹਾਂ ਹੀ ਗਾਂਹ ਚੱਲਿਆ ਜਾਂਦਾ। ਤੇ ਜੇ ਆਪਾਂ ਉਹ ਕੋਈ ਮਨ 'ਚ ਹੋਵੇ ਵੀ ਨਹੀਂ ਕੋਈ ਗੱਲ ਨਹੀਂ ਆਪਾਂ ਤੇ ਡਰਾਈਵਰ ਹਾਂ, ਫਿਰ ਨਹੀਂ ਗਾਂਹ ਨਹੀਂ ਗੱਲ ਬਣਦੀ।
ਹੂੰ ਇਹ ਤਾਂ ਪਰਿਵਾਰ ਹੀ ਬਣਨਾ ਪੈਂਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ,
ਤੇ ਬਾਕੀ ਪੰਜਾਬੀਆਂ ਦੀ ਆਦਤ ਹੁੰਦੀ ਆ ਕਿ ਜਦੋਂ ਕਿਸੇ ਨਾਲ ਬਣਾਉਂਦੇ ਆ ਤਾਂ ਫਿਰ ਐਵੇਂ ਹੀ ਬਣਾ ਲੈਂਦੇ ਆ।
ਦਿਲੋਂ ਚੱਲਦੇ ਆ ਜੀ।
ਜੇ ਐਡੇ ਦੇਖੋ ਐਡਾ ਪ੍ਰੋਗਰਾਮ ਨਿਕਲਣਾ, ਇਹ ਵੀ ਪਤਾ ਲੱਗਦਾ, ਇੱਥੋਂ ਪਤਾ ਲੱਗਦਾ ਕਿ ਬੰਦੇ ਦੀ ਬਣੀ ਆ। ਤੇ ਇੰਨੀਆਂ ਗੱਡੀਆਂ ਇਕੱਠੀਆਂ ਹੋ ਜਾਣਗੀਆਂ, ਇਹ ਵੀ ਪਤਾ ਲੱਗਦਾ ਬਣੀ ਆ।
ਨਹੀਂ, ਬੜਾ ਮਾਣ ਸਤਿਕਾਰ ਦਿੰਦੇ ਆ ਭਾਜੀ। ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ, ਕੋਈ ਨੋ ਡਾਊਟ ਇਹਦੇ, ਬਹੁਤ ਮਾਣ ਸਤਿਕਾਰ ਦਿੰਦੇ ਭੈਣ ਭਰਾ, ਉਹਨਾਂ ਦੀ ਬਦੌਲਤ ਅੱਜ ਆਪਾਂ ਇੱਥੇ ਖੜੇ ਆ।
ਹੈਂ ਹੂੰ
ਤੇ ਗਾਂਹ ਵੀ ਉਹਨਾਂ ਪਿਆਰ ਦੇਣਾ, ਤੇ ਆਪਾਂ ਉਹਨਾਂ ਦੀ ਸਰਵਿਸ 'ਚ ਹਾਜ਼ਰ ਆ, ਵੀ ਜੋ ਮੰਗਣਗੇ ਉਹਨਾਂ ਨੂੰ ਹਾਜ਼ਰ ਕਰਕੇ ਦੇਵਾਂਗੇ, ਉਹ ਸਾਡੀ ਰਿਸਪੌਂਸਿਬਿਲਟੀ ਹੈ ਜੀ।
ਬਹੁਤ ਮਿਹਰਬਾਨੀ। ਬਿਲਕੁਲ ਜੀ। ਤੇ ਬਾਈ ਹੁਣਾਂ ਦਾ ਇੰਸਟਾਗ੍ਰਾਮ ਪੇਜ ਫਾਲੋ ਕਰ ਲਓ, ਬਾਈ ਨੂੰ ਫੋਨ ਕਰ ਲਓ, ਤੇ ਦੁਆਵਾਂ ਤੁਹਾਡੇ ਲਈ ਬਹੁਤ ਬਹੁਤ। ਮੈਂ ਦੇਖੋ, ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਸਿਰਫ ਰਿਸ਼ਤਾ ਲੱਭਣਾ, ਗੱਡੀਆਂ ਲੱਭ ਕੇ ਦੇਣਾ ਮੇਰਾ ਕੰਮ ਆ, ਪੈਲਸ ਲੱਭ ਕੇ ਦੇਣਾ, ਟੈਂਟ ਲੱਭ ਕੇ ਦੇਣਾ, ਹਲਵਾਈ ਲੱਭ ਕੇ ਦੇਣਾ, ਕੈਟਰਿੰਗ ਲੱਭ ਕੇ ਦੇਣਾ, ਉਹ ਮੇਰੇ ਪੇਜ ਦਾ ਕੰਮ ਆ। ਤੁਹਾਡਾ ਕੰਮ ਆ ਤੁਸੀਂ ਰਿਸ਼ਤਾ ਲੱਭਣਾ, ਬਾਕੀ ਕੰਮ ਸਾਡਾ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ।
ਨੰਬਰ ਨੋਟ ਕਰੋ, ਬਸ ਆਨੰਦ ਲਓ।